ਇੱਕ ਵੀਰ ਨੇ ਪਹਿਲੀ ਗੱਲਾਂ ਕੰਨ ਪਾਏ ਹੋਣਾ, ਪੁੱਛਣ ਵਾਸਤੇ ਆਏ ਹੋਣਾ, ਕੋਈ ਲਾਉਣ ਦਾ ਕੰਮ ਅੜ ਗਿਆ ਹੋਵੇ, ਕੋਈ ਲਾਉਣ ਦਾ ਕੰਮ ਅੜ ਗਿਆ ਹੋਵੇ, ਪਹਿਲੀ ਗੱਲਾਂ ਦੇ ਕੰਨ ਹੋਣਾ, ਪੁੱਛਣ ਵਾਸਤੇ ਆਏ ਹੋਣਾ। ਲਾਉਣ ਦਾ ਕੰਮ ਅੜ ਗਿਆ ਹੋਵੇ, ਕੰਨ ਪਾਏ ਹੋਣਾ, ਪੁੱਛਣ ਵਾਸਤੇ ਆਏ ਹੋਣਾ।
ਹਾਜ਼ਰ ਨੇ ਬਾਬਾ ਜੀ, ਚੱਲ ਮੂਹਰੇ ਚੱਲ ਫਟਾਫਟ।
ਕੋਈ ਕੰਨ ਦੇ ਲਾਉਣ ਦਾ ਕੰਮ ਹੋਵੇ, ਕੋਈ ਲਾਉਣ ਦਾ ਕੰਮ ਆ, ਸੋਡਾ ਵੀ ਲਾਉਣ ਦਾ ਕੰਮ ਆ ਫਕਰਾ।
ਆ ਜਾਓ ਆ ਜਾਓ ਅੱਗੇ ਆ ਜਾਓ
ਨਿਸ਼ਾਨੀ ਦਵਾਂਗੇ ਫਕਰਾ ਕਿਹਨਾਂ ਦੇ। ਚੱਲ ਬਾਬਾ ਓਏ।
ਆ ਕੇ ਮੇਰੀ ਬਾਜ਼ਾਰ ਤੇ, ਆ ਕੇ ਮੇਰੀ ਬਾਜ਼ਾਰ ਤੇ, ਓ ਆ ਕੇ ਮੇਰੀ ਬਾਜ਼ਾਰ ਤੇ, ਆ ਕੇ
ਮੇਰੀ ਮਜ਼ਾਰ ਪੇ,
ਕਿਸਨੇ ਦਿਆ ਜਗਾ ਦਿਆ, ਆ ਕੇ।
1 2 3 4 5 10 15 20 22 21 ਲੱਖ ਦਾ ਲੋਨ ਹੋਵੇ, ਕਿਹਦਾ ਹੋ? 21 ਲੱਖ ਦਾ ਲੋਨ ਹੋਵੇ ਛੋਟਾ ਮਾਤਾ ਅੱਜ ਬਾਕੀ ਬਹਿ ਜਾਓ ਚੱਲ
ਆ ਕੇ ਮੇਰੀ ਬਾਜ਼ਾਰ ਤੇ ਕਿਸਨੇ ਦਿਆ ਜਗਾ ਦਿਆ,
ਬਾਕੀ ਬੈਠ ਜਾਓ
ਆਕੇ ਮੇਰੀ ਮਜ਼ਾਰ ਪੇ ਕਿਸਨੇ ਦਿਆ ਜਗਾ ਦਿਆ।
ਫੈਸੋ
21 ਲੱਖ ਦਾ ਲੋਨ ਕੌਣ ਕਰਾ ਰਿਹਾ ਮਾਤਾ? ਇਹ ਤਾਂ ਲੋਨ ਆ ਮਾਤਾ 21 ਲੱਖ ਦਾ। 21 ਲੱਖ ਦਾ ਲੋਨ ਹੁੰਦਾ ਹੋਵੇ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਖਾਦੀ ਬੋਰਡ ਦਾ ਲੋਨ ਹੋਵੇ, 21 ਲੱਖ ਦਾ ਪਾਸ ਹੋ ਗਿਆ ਹੋਵੇ, ਫੇਰ ਰੁਕ ਗਿਆ ਹੋਵੇ।
ਸੇਵਾ ਕਰਦੀ ਹੈ, ਚੱਲ ਵੀ।
21 ਲੱਖ ਦਾ ਲੋਨ ਕੌਣ ਕਰਾਉਂਦਾ ਦੀ? ਖਾਦੀ ਬੋਰਡ ਦਾ ਲੋਨ ਕੌਣ ਕਰਾਉਂਦਾ ਦੀ? ਹੈ ਬੱਕਰਾ? ਪਿੰਡ ਦਾ 21 ਲੱਖ ਦਾ ਲੋਨ ਕਰਾਉਂਦੇ ਤੇ ਕੈਂਸਲ ਹੋ ਗਿਆ, ਹੋਰ ਕਰਾਉਣ ਲੱਗੇ ਬੱਕਰਾ। ਚਲੇ ਬਾਬਾ। ਜੇ ਸੰਤਾਂ ਦੀ ਹੋ ਜੇ ਕਿਰਪਾ, ਬਾਹਰ ਜਹਾਜ਼ ਚੜ ਜੇ, ਫੇਰ ਫਕਰਾ ਪਹਿਲੀ ਤਨਖਾਹ ਦਰਬਾਰ ਤੇ ਲਾ ਜਾਏਗਾ। 1 2 3 4 ਤੇ ਤੋਂ 700 ਰੁਪਇਆ ਦਾ ਰੱਖੀ ਨੇ ਲਿਆਓ ਫਕਰਾ।
ਮੁੰਡਾ ਸੀ ਯਾਰ ਦੋਸਤ।
ਹੈ?
ਯਾਰ ਦੋਸਤ।
ਯਾਰ ਦੋਸਤੀ, ਚੱਲ ਬਾਬਾ ਓਏ।
ਰੱਖ ਲੈ ਕਾਲ ਕਾ ਸੰਗ ਵੇ ਗੱਦੀ ਵਾਲਿਆ ਬਜ਼ੁਰਗਾ,
ਰੱਖ ਲੈ ਕਾਲ ਕਾ ਸੰਗ ਵੇ ਗੱਦੀ ਵਾਲਿਆ ਬਜ਼ੁਰਗਾ।
ਹੋ ਰੱਖ ਲੈ ਕਾਲ ਕਾ ਸੰਗ ਵੇ ਗੱਦੀ ਵਾਲਿਆ ਬਜ਼ੁਰਗਾ।
ਜਾਂ ਕਿਰਪਾ ਬਣ ਜੂਗਾ ਉਹ ਫਕਰਾ। 1 2 3 4 5 ਸੀ 2 1 3 4 ਇੱਕ ਅੱਗੇ ਲਾਉਣਾ ਫਕਰਾ।
ਹਾਂ ਘੱਗੇ ਜੀ।
ਜਾਂ ਟੇਕ ਮੱਥਾ ਹੋ ਜੂਗਾ ਉਹ ਫਕਰਾ।
ਗੱਦੀ ਵਾਲਾ ਸਾਡਾ ਤੈਨੂੰ ਆਜਾ ਪਈ ਮਾਰਦੀ, ਲੱਭਣੀ ਨਾ ਦੁਖੀ ਬਾਬਾ ਹੋਰ ਤੇਰੇ ਨਾਲ ਦੀ।
ਪਹਿਲੀ ਗੱਲਾਂ ਦੇ ਕਾਰਨ ਹੋਣਾ, ਪਹਿਲਾਂ ਪੁੱਛਾਂ ਨਾ ਨਿਕਲੀ ਹੋਵੇ, ਪੁੱਛਣ ਵਾਸਤੇ ਹੋਵੇ, ਕੋਈ ਬੱਚੀ ਹੋਈ, ਬੱਚੀ ਆ ਕੋਈ, ਕੰਨਿਆ ਨੇ ਕੜ ਪਾਇਆ ਹੋਵੇ, ਲਵ ਮੈਰਿਜ ਕਰਾਈ ਹੋਵੇ, ਛੱਡ ਕੇ ਵਗ ਗਿਆ ਹੋਵੇ, ਪੁੱਛਣ ਵਾਸਤੇ ਹੋਣਾ। ਕੋਈ ਮਾਤਾ ਸੋਚਦੀ ਹੋਵੇ, ਮੁੰਡਾ ਛੱਡ ਕੇ ਵਗ ਗਿਆ ਹੋਵੇ, ਲਵ ਮੈਰਿਜ ਹੋਵੇ, ਪੁੱਛਣ ਵਾਸਤੇ ਹੋਣਾ।
ਪਹਿਲੀ ਗੇਲਾਂ ਦੇ ਕਣ ਹੁਣ ਪਹਿਲਾਂ ਪੁੱਛਾਂ ਨਾ ਨਿਕਲੀ ਹੋਵੇ, ਪੁੱਛਣ ਵਾਸਤੇ ਹੁਣ।
ਆਜੋ ਭਾਈ।
ਕੋਈ ਲਵ ਮੈਰਿਜ ਛੱਡ ਕੇ ਵਗ ਗਿਆ ਹੋਵੇ, ਪੁੱਛਣ ਵਾਸਤੇ ਹੁਣ।
ਹਾਜ਼ਰ ਨੇ ਬਾਬਾ ਜੀ। ਰਾਹ ਰਸਤਾ ਦਵਾ ਦਿਆ ਕਰੋ ਭਾਈ, ਸੇਵਾਦਾਰਾਂ ਨੂੰ ਬੇਨਤੀ ਹੈ ਮੜਾ ਜਾ।
ਕਿੱਥੋਂ ਆਏ ਮਾਤਾ? ਤੁਸੀਂ ਕਿੱਥੋਂ ਆਏ ਮਾਤਾ?
ਆਜੋ ਆਜੋ, ਅੱਗੇ ਆਜੋ ਭਾਈ। ਥੋੜਾ ਜਿਹਾ ਪਿੱਛੇ ਹੋ ਕੇ ਖੜੋ।
ਤੁਸੀਂ ਕਿੱਥੋਂ ਆਏ ਮਾਤਾ? ਤੁਸ- ਤੁਸੀਂ ਕਿੱਥੋਂ ਆਏ ਮਾਤਾ? ਪਟਿਆਲੇ ਤੋਂ ਆਏ। ਚਲੇ ਬਾਬਾ ਕੇ।
ਗੱਦੀ ਵਾਲਾ ਸਾਦਾ ਤੈਨੂੰ ਅੱਜ ਪਈ ਮਾਰਦੀ, ਲੱਭਣੀ ਨਾ ਦੁੱਖੀ ਬਾਬਾ ਹੋਰ ਮੇਰੇ ਨਾਲ ਦੀ।
ਲੱਭਣੀ ਨਾ ਦੁਖੀ ਬਾਬਾ ਹੋਰ ਮੇਰੇ ਨਾਲ ਦੀ, ਲੱਭਣੀ ਨਾ ਦੁਖੀ ਬਾਬਾ ਹੋਰ ਮੇਰੇ ਨਾਲ ਦੀ।
ਤੁਰ ਦੀ ਕਾਲ ਕਾ, ਤੁਰ ਦੀ ਕਾਲ ਕਾ ਸੰਗ ਵੇ ਗੱਦੀ ਵਾਲੇ ਆ ਬਜ਼ੁਰਗਾ।
ਕਾਲ ਕਾ ਸੰਗ ਵੇ ਗੱਦੀ ਵਾਲਿਆ ਬਜ਼ੁਰਗਾ।
ਲੈ ਬੰਦ ਕਰ ਦੋ, ਕੰਨਿਆਂ ਦੀ ਪੁੱਛਿਆ ਹੋਵੇ ਬੱਕਰਾ।
ਚੱਲਦਾ ਨਹੀਂ ਕਿਸੇ।
1 2 3 ਲਵ ਮੈਰਿਜ ਕਿਨੇ ਮਾ ਕਰਾਈ ਤੀ ਮਾਤਾ? ਥੋਨੇ ਕਰਾਈ ਤੀ, ਸੋਨੇ ਵੀ ਕਰਾਈ ਤੀ ਮਾਤਾ। ਚੱਲੀ ਬਾਬਾ ਕਿਨਾਂ ਦੀ ਆ
ਅੱਜ ਕਰੇ ਆਵੋ ਬਾਬਾ ਸਗਨ ਮਨਾ ਦਿਆਂ, ਹਾਰ ਮੈਂ ਫੁੱਲਾਂ ਦੇ ਤੇਰੇ ਗਲੇ ਵਿੱਚ ਪਾ ਦਿਆਂ।
ਹੈ ਬਾਬਾ ਗਲੇ ਤੇਰੇ ਪਾ ਦਿਆਂ,
ਹਾਰ ਮੈਂ ਫੁੱਲਾਂ ਦੇ ਤੇਰੇ ਗਲੇ ਵਿੱਚ ਓਏ ਅੱਜ ਕਰੇ ਆਵੇ ਬਾਬਾ ਸਗਨ ਮਨਾ।
ਤੇਰੇ ਪਾ ਦਿਆਂ।
ਇਹਦਾ ਰਿਸ਼ਤੇਦਾਰੀ ਚੋਂ ਭਾਗੇ ਹੋਣ, ਉਹਨਾਂ ਦੀ ਪੁੱਛਾ ਹੋਵੇ ਕੋਈ। ਤੁਸੀਂ ਰਿਸ਼ਤੇਦਾਰੀ ਚੋਂ ਭਾਗੇ ਤੇ ਮਾਤਾ ਤਿੰਨ ਸਾਲ ਕੌਣ ਇਕੱਠੇ ਰਹੋ ਮਾਤਾ? ਬਾਕੀ ਬਹਿ ਜਾਓ ਮਾਤਾ। ਚੱਲੀ ਬਾਬਾ।
ਹਾਰ ਮੈਂ ਫਕੀਰਾ ਤੇਰੇ ਗਲੇ ਵਿੱਚ ਪਾ ਦਿਆਂ।
ਵੇ ਫਕੀਰਾ ਤੇਰੇ ਗਲੇ ਵਿੱਚ ਪਾ ਦਿਆਂ।
ਹੋ ਹਾਰ ਮੈਂ ਫਕੀਰਾ ਤੇਰੇ ਗਲੇ ਵਿੱਚ ਪਾ ਦਿਆਂ।
ਵੇ ਫਕੀਰਾ ਤੇਰੇ ਗਲੇ ਵਿੱਚ ਪਾ ਦਿਆਂ।
ਹੋ ਤੁਰ ਦੀ ਕਾਲ ਕਾ, ਤੁਰ ਦੀ ਕਾਲ ਕਾ।
ਕੰਨਿਆ ਪਰਦੇ ਤੇ ਗੱਲ ਹੁੰਦੀ ਆ ਮਾਤਾ, ਜੇ ਕਿਰਪਾ ਹੀ ਹੋ ਜੇ ਉੱਥੇ ਹੀ ਤੁਹਾਡਾ ਘਰ ਵਸ ਜੇ ਮਾਤਾ। ਉੱਥੇ ਹੀ ਜਾਣਾ ਮਾਤਾ। 1 2 3 ਉਹਦੇ ਘਰ ਦੇ ਨੇ ਫੋਨ ਬੰਦ ਕਰਾਤਾ ਮਾਤਾ। 1 2 3 4 5 10 15 20 18 18 ਦਿਨ ਹੋ ਗਏ ਕਿ 22 ਦਿਨ ਗਏ ਨੂੰ? 12 ਦਿਨ ਹੋ ਗਏ। ਚੱਲੀ ਬਾਬਾ।
ਮਾਏ ਨੀ ਮੈਨੂੰ ਮੁੰਦਰਾਂ ਵਾਲੇ ਦੇ ਪੜਨ ਸਕੂਲੇ ਪਾ ਦੇ। ਮਾਏ ਨੀ ਮੈਨੂੰ ਮੁੰਦਰਾਂ ਵਾਲੇ ਦੇ ਹੋ ਪੜਨ ਸਕੂਲੇ ਪਾ ਦੇ। ਮਾਏ ਨੀ ਮੈਨੂੰ ਮੁੰਦਰਾਂ ਵਾਲੇ ਦੇ ਪੜਨ ਸਕੂਲੇ ਪਾ ਦੇ।
ਲੈ ਕੇ ਬਾਬੇ ਕਰਦੇ ਕਿਰਪਾ, ਘਰ ਵਸਾ ਦੇ। ਤੇਰੇ ਦਰਬਾਰ ਤੇ ਚਾਦਰ ਚਾੜ ਕੇ ਜਾਊਂ, ਕਾਲੀ ਕੰਬਲੀ ਚਾੜ ਕੇ ਜਾਊਂ, ਜਾਂ ਕਿੰਨਿਆ ਉੱਥੇ ਹੀ ਘਰ ਵਸ ਜੂਗਾ ਮਾਤਾ। 1 2 3 ਜਾਂ ਕਿਰਪਾ ਹੀ ਹੋ ਜੀ ਮਾਤਾ, ਪਰਦੇ ਦੀਆਂ ਗੱਲਾਂ ਹੁੰਦੀਆਂ ਨੇ। ਚੱਲੇ ਬਾਬਾ ਹੋਰ ਦੇ।
ਹੱਕਲਾ।